ਲਾਈਵ ਹੋਣ। Faridkot ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ। ਚੋਰਾਂ ਦੇ ਹੌਸਲੇ ਬੁਲੰਦ ਤਾਂ ਤੁਸੀਂ ਬੜੇ ਸੁਣਿਆ ਸੀ, ਚੋਰ ਬੇਫਿਕਰ ਆ, ਇਹ ਤੁਹਾਨੂੰ ਦਿਖਾਉਣ ਲੱਗੇ ਆ। ਇੱਕ CCTV ਸਾਹਮਣੇ ਆਈ ਆ ਹਰਿੰਦਰਾ ਨਗਰ ਦੀ, ਜਿੱਥੇ ਚੋਰ ਮੇਨ ਗੇਟ ਟੱਪ ਕੇ ਤੁਹਾਨੂੰ ਇਹ ਅੰਦਰ ਆਉਂਦਾ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਮੋਬਾਈਲ ਦੀ ਲਾਈਟ ਜਗਾ ਕੇ ਘਰ ਦੇ ਅੰਦਰ ਫਿਰਦਾ ਦਿਖਾਈ ਦੇ ਰਿਹਾ। ਫਿਰ ਬਕਾਇਦਾ ਤਾਲੇ ਤੋੜਦਾ ਹੋਇਆ, ਜ਼ੋਰ ਲਗਾਉਂਦਾ ਹੋਇਆ ਨਜ਼ਰ ਆਉਂਦਾ ਅਤੇ ਫਿਰ ਉਸ ਤੋਂ ਬਾਅਦ ਕੰਧ ਟੱਪ ਕੇ ਉਸਦੇ ਉਹਨਾਂ ਦੇ ਕਮਰਿਆਂ ਦੇ ਉੱਪਰ ਦੀ ਹੋ ਕੇ ਉੱਪਰਲੀ ਮੰਜ਼ਿਲ ਵਿੱਚ ਵੀ ਜਾਂਦਾ। ਯਾਨੀ ਲਗਭਗ ਅੱਧੇ ਘੰਟੇ ਤੋਂ ਉੱਪਰ ਉਸ ਕਮਰੇ ਦੇ ਵਿੱਚ, ਉਸ ਘਰ ਦੇ ਵਿੱਚ ਉਹ ਰਹਿੰਦਾ। ਪਰ ਪਰਿਵਾਰ ਵਾਲੇ ਹਾਲੇ ਬਾਹਰ ਆ, ਉਹ ਘਰੇ ਨਾ ਹੋਣ ਕਰਕੇ ਹਜੇ ਇਹ ਨਹੀਂ ਪਤਾ ਲੱਗ ਸਕਿਆ ਕਿ ਚੋਰੀ ਕੀ ਕੀ ਚੀਜ਼ਾਂ ਹੋਈਆਂ। ਬਕਾਇਦਾ ਕਿੱਟ ਬੈਗ ਉਸਦੇ ਪਾਇਆ ਹੋਇਆ ਅਤੇ ਘਰੇ ਬੇਖੌਫ ਹੋ ਕੇ ਚੋਰੀ ਕਰ ਰਿਹਾ। ਇੱਕ ਹੋਰ ਗੱਲ ਕਿ ਤੁਹਾਨੂੰ ਗਲੀ ਦੇ ਵਿੱਚ ਵੀ ਅਸੀਂ ਦਿਖਾਉਂਦੇ ਹਾਂ ਕਿ ਗਲੀ ਦੇ ਵਿੱਚ ਦੋ ਵਿਅਕਤੀ ਫਿਰਦੇ ਦਿਖਾਈ ਦਿੰਦੇ ਆ, ਜਿਹੜੇ ਇਹ ਲੱਗਦਾ ਹੈ ਕਿ ਦਿਖਾਈ ਦੇ ਰਿਹਾ, ਸੰਭਾਵਨਾ ਬਣੀ ਹੋਈ ਆ ਕਿ ਇਹ ਉਸੇ ਦੇ ਸਾਥੀ ਆ ਅਤੇ ਉਸ ਦੇ ਅੰਦਰ ਹੋਣ ਕਰਕੇ ਉਹ ਬਾਹਰੋਂ ਨਜ਼ਰ ਰੱਖ ਰਹੇ ਆ। ਅਤੇ ਉਹਨਾਂ ਦੇ ਵਿੱਚ ਇੱਕ ਕਬਾੜੀਆ ਟਾਈਪ ਦਾ ਵੀ ਵਿਅਕਤੀ ਆ, ਜਿਸ ਨੇ ਖੁਰਜੀ ਪਾਈ ਹੋਈ ਆ ਸਾਈਕਲ ਦੇ ਮਗਰ, ਅਤੇ ਉਹ ਗਲੀਆਂ ਦੇ ਵਿੱਚੋਂ ਤੁਰ ਫਿਰ ਕੇ ਸਮਾਨ ਵੀ ਖਰੀਦਦਾ ਹੋਵੇਗਾ ਅਤੇ ਨਾਲ ਦੀ ਨਾਲ ਇਹਨਾਂ ਘਰਾਂ ਦੀ ਵੀ ਸ਼ਨਾਖਤ ਰੱਖਦਾ ਹੋਵੇਗਾ ਕਿ ਕਿੱਥੇ ਘਰ ਵਿੱਚ ਕੋਈ ਨਹੀਂ ਹੈ। ਆਓ ਤੁਹਾਨੂੰ ਸਾਰੀ CCTV ਦਿਖਾਉਂਦੇ ਹਾਂ।
ਇਹਦਾ ਮਤਲਬ ਦੂਜਾ ਦੂਜੇ ਪਾਸੇ ਦੇ ਆਇਆ।
ਲੈ ਆ ਵੇਖ ਵੇਖ, ਤੁਰਦਾ ਵੇਖ।
ਪਹਿਲਾਂ ਤਾਂ ਗਾਂਹ ਜਨ ਹੋ ਗਿਆ, ਮਗਰੋਂ ਫਿਰ ਹੋਇਆ ਗੇਟ ਨੂੰ।
ਆ ਦੇਖ ਦੇਖ, ਇਹ ਆ ਉਧਰ ਦੇਖਦਾ ਗਲੀ।
ਪਲੇ ਕਰੋ, ਪਲੇ ਕਰੋ।
ਆ ਦੇਖ।
ਆਵੇ।
ਆਹ ਵੇਖੋ ਬਸ, ਹਾਂ।
ਇਹ
ਉਧਰ ਜਾਊਗਾ, ਉਧਰ ਜਾਊਗਾ।
ਖੜ ਗਿਆ।
ਇਹ ਮੁੜ ਕੇ ਖੜੂਗਾ, ਇਹ ਫਿਰ ਫੋਨ ਨੂੰ।
ਹਾਂ, ਚੱਲ।
ਉਹ ਉੱਥੇ ਖੜ ਗਿਆ।
ਖੜ ਗਿਆ, ਉਹਦੀ ਸ਼ੈਡੋ ਦਿਖਦੀ ਆ।
ਹਾਂ, ਉਹ ਖੜਾ, ਉਹ ਫੇਰ ਮੁੜਿਆ।
ਹਾਂ, ਉਹ ਚਾਰ ਚਫੇਰੇ ਵਹਿੰਦੇ ਆ, ਉਹ ਉਧਰੋਂ ਵੇਖ ਕੇ ਆਉਂਦਾ, ਇੱਕ ਅੰਦਰ ਹੋਊਗਾ ਲਾਜ਼ਮੀ।
ਨਾਲ ਗੇੜੇ ਲਾਉਂਦਾ।
ਹਾਂ।
ਦਿਸੇ ਨਾ।
ਆ ਇਹਦੀ ਸ਼ਕਲ ਫੋਟੋ ਵੇਖੀ ਜਾਵੇ ਨਾ ਜੀ ਸਵਾਲ।
ਗਲੀ ਤਾਂ ਆਪਾਂ ਕਿਹੜਾ ਵੇਖ।
Faridkot ਦੇ ਵਿੱਚ ਲਗਾਤਾਰ ਚੋਰੀਆਂ।